ਆਈਪੀਸੀ ਸਾਰੇ ਅਕਿਊਜ਼ ਨੂੰ ਦੋ ਦੋ ਸਾਲ ਦੀ ਸਜ਼ਾ ਕੀਤੀ ਹੈ, ਨਾਲ ਜੁਰਮਾਨਾ ਕੀਤਾ ਜੀ ਇੱਕ ਹਜ਼ਾਰ ਰੁਪਇਆ।
ਕਿੰਨੇ ਲੋਕ ਸੀ?
ਇਹ 'ਚ ਨੌ ਬੰਦੇ ਸੀ, ਇੱਕ ਬੰਦੇ ਇੱਕ ਅਕਿਊਜ਼ ਦੀ ਡੈਥ ਹੋ ਚੁੱਕੀ ਸੀ।
ਕੀ ਕੇਸ ਕੀ ਸੀ?
ਕੇਸ ਇਹ ਸੀ, ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ, ਤਾਂ ਚਾਰ ਸੌ ਬਵੰਜਾ ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਤੀ ਸੀ ਰਜਿੰਦਰ ਦੀਪਾ ਜੀ ਨੇ, ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ ਤੇ ਅੱਜ ਅ, ਜੱਜ ਸਾਹਿਬ ਨੇ ਫੈਸਲਾ ਕਰਦੇ ਹੋਏ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ ਦੋ ਦੋ ਸਾਲ ਦੀ ਇਹਨਾਂ ਨੂੰ ਸਜ਼ਾ ਕੀਤੀ ਹੈ।
ਕਿੰਨੇ ਸਾਲ ਚੱਲਿਆ ਕੇਸ?
ਇਹ ਦੋ ਹਜ਼ਾਰ ਅੱਠ ਦੀ ਇਨਸੀਡੈਂਟ ਹੈ, ਦੋ ਹਜ਼ਾਰ ਅੱਠ ਦੀ ਕੰਪਲੇਂਟ ਹੈ ਇਹ। ਇਹ ਸਮਝ ਲਓ ਪੰਦਰਾਂ ਸਾਲ ਬਾਅਦ ਅੱਜ ਫੈਸਲਾ ਆਇਆ ਹੈ ਜਿਹਦਾ।
ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹ ਸਭ ਨੂੰ ਪਤਾ ਹੈ ਕਿ ਅੱਜ ਤੋਂ ਪੰਦਰਾਂ ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ ਪੰਦਰਾਂ ਸਾਲਾਂ ਬਾਅਦ ਮਾਨਯੋਗ ਅਦਾਲਤ ਨੇ, ਜੋਹਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸਜ਼ਾਈ ਸੁਣਾਈ ਹੈ ਔਰ ਚਾਰ ਸੌ ਬਵੰਜਾ ਚ ਦੋ ਸਾਲ ਔਰ ਤਿੰਨ ਸੌ ਤੇਈ ਚ ਇੱਕ ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ, ਜਿੰਨੇ ਵੀ ਨੌ ਮੁਲਜ਼ਮ ਹੈ।
ਆਈਪੀਸੀ ਸਾਰੇ ਅਕਿਊਜ਼ ਨੂੰ ਦੋ ਦੋ ਸਾਲ ਦੀ ਸਜ਼ਾ ਕੀਤੀ ਹੈ, ਨਾਲ ਜੁਰਮਾਨਾ ਕੀਤਾ ਜੀ ਇੱਕ ਹਜ਼ਾਰ ਰੁਪਇਆ।
ਕਿੰਨੇ ਲੋਕ ਸੀ?
ਇਹ 'ਚ ਨੌ ਬੰਦੇ ਸੀ, ਇੱਕ ਬੰਦੇ ਇੱਕ ਅਕਿਊਜ਼ ਦੀ ਡੈਥ ਹੋ ਚੁੱਕੀ ਸੀ।
ਕੀ ਕੇਸ ਕੀ ਸੀ?
ਕੇਸ ਇਹ ਸੀ, ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ, ਤਾਂ ਚਾਰ ਸੌ ਬਵੰਜਾ ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਤੀ ਸੀ ਰਜਿੰਦਰ ਦੀਪਾ ਜੀ ਨੇ, ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ ਤੇ ਅੱਜ ਅ, ਜੱਜ ਸਾਹਿਬ ਨੇ ਫੈਸਲਾ ਕਰਦੇ ਹੋਏ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ ਦੋ ਦੋ ਸਾਲ ਦੀ ਇਹਨਾਂ ਨੂੰ ਸਜ਼ਾ ਕੀਤੀ ਹੈ।
ਕਿੰਨੇ ਸਾਲ ਚੱਲਿਆ ਕੇਸ?
ਇਹ ਦੋ ਹਜ਼ਾਰ ਅੱਠ ਦੀ ਇਨਸੀਡੈਂਟ ਹੈ, ਦੋ ਹਜ਼ਾਰ ਅੱਠ ਦੀ ਕੰਪਲੇਂਟ ਹੈ ਇਹ। ਇਹ ਸਮਝ ਲਓ ਪੰਦਰਾਂ ਸਾਲ ਬਾਅਦ ਅੱਜ ਫੈਸਲਾ ਆਇਆ ਹੈ ਜਿਹਦਾ।
ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹ ਸਭ ਨੂੰ ਪਤਾ ਹੈ ਕਿ ਅੱਜ ਤੋਂ ਪੰਦਰਾਂ ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ ਪੰਦਰਾਂ ਸਾਲਾਂ ਬਾਅਦ ਮਾਨਯੋਗ ਅਦਾਲਤ ਨੇ, ਜੋਹਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸਜ਼ਾਈ ਸੁਣਾਈ ਹੈ ਔਰ ਚਾਰ ਸੌ ਬਵੰਜਾ ਚ ਦੋ ਸਾਲ ਔਰ ਤਿੰਨ ਸੌ ਤੇਈ ਚ ਇੱਕ ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ, ਜਿੰਨੇ ਵੀ ਨੌ ਮੁਲਜ਼ਮ ਹੈ।
ਆਈਪੀਸੀ ਸਾਰੇ ਅਕਿਊਜ਼ ਨੂੰ ਦੋ ਦੋ ਸਾਲ ਦੀ ਸਜ਼ਾ ਕੀਤੀ ਹੈ, ਨਾਲ ਜੁਰਮਾਨਾ ਕੀਤਾ ਜੀ ਇੱਕ ਹਜ਼ਾਰ ਰੁਪਇਆ।
ਕਿੰਨੇ ਲੋਕ ਸੀ?
ਇਹ 'ਚ ਨੌ ਬੰਦੇ ਸੀ, ਇੱਕ ਬੰਦੇ ਇੱਕ ਅਕਿਊਜ਼ ਦੀ ਡੈਥ ਹੋ ਚੁੱਕੀ ਸੀ।
ਕੀ ਕੇਸ ਕੀ ਸੀ?
ਕੇਸ ਇਹ ਸੀ, ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ, ਤਾਂ ਚਾਰ ਸੌ ਬਵੰਜਾ ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਤੀ ਸੀ ਰਜਿੰਦਰ ਦੀਪਾ ਜੀ ਨੇ, ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ ਤੇ ਅੱਜ ਅ, ਜੱਜ ਸਾਹਿਬ ਨੇ ਫੈਸਲਾ ਕਰਦੇ ਹੋਏ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ ਦੋ ਦੋ ਸਾਲ ਦੀ ਇਹਨਾਂ ਨੂੰ ਸਜ਼ਾ ਕੀਤੀ ਹੈ।
ਕਿੰਨੇ ਸਾਲ ਚੱਲਿਆ ਕੇਸ?
ਇਹ ਦੋ ਹਜ਼ਾਰ ਅੱਠ ਦੀ ਇਨਸੀਡੈਂਟ ਹੈ, ਦੋ ਹਜ਼ਾਰ ਅੱਠ ਦੀ ਕੰਪਲੇਂਟ ਹੈ ਇਹ। ਇਹ ਸਮਝ ਲਓ ਪੰਦਰਾਂ ਸਾਲ ਬਾਅਦ ਅੱਜ ਫੈਸਲਾ ਆਇਆ ਹੈ ਜਿਹਦਾ।
ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹ ਸਭ ਨੂੰ ਪਤਾ ਹੈ ਕਿ ਅੱਜ ਤੋਂ ਪੰਦਰਾਂ ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ ਪੰਦਰਾਂ ਸਾਲਾਂ ਬਾਅਦ ਮਾਨਯੋਗ ਅਦਾਲਤ ਨੇ, ਜੋਹਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸਜ਼ਾਈ ਸੁਣਾਈ ਹੈ ਔਰ ਚਾਰ ਸੌ ਬਵੰਜਾ ਚ ਦੋ ਸਾਲ ਔਰ ਤਿੰਨ ਸੌ ਤੇਈ ਚ ਇੱਕ ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ, ਜਿੰਨੇ ਵੀ ਨੌ ਮੁਲਜ਼ਮ ਹੈ।